Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਹੁਣ ਵੱਜ ਗਏ ਨੇ ਜੀ ਦੁਪਹਿਰ ਦੇ 3 ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦਾ ਟੌਪਿਕ ਹੋਣੇ ਵਾਲਾ ਆ ਕਿ ਅਸੀਂ ਘਰ ਵਿੱਚ ਇੱਦਾਂ ਦਾ ਕੀ ਕਰੀਏ ਜਿਹਦੇ ਨਾਲ ਸਾਡੇ ਬੱਚੇ ਸਹੀ ਰਾਹ ਤੇ ਰਹਿਣ, ਭਾਵ ਕਿ ਆਪਣੀ ਪੜ੍ਹਾਈ ਵੱਲ ਧਿਆਨ ਦੇਣ, ਗਲਤ ਸੰਗਤ ਤੋਂ, ਗਲਤ ਕੰਮਾਂ ਤੋਂ ਬਚੇ ਰਹਿਣ ਅਤੇ ਘਰ ਵਿੱਚ ਨੈਗੇਟਿਵਿਟੀ ਖਤਮ ਹੋ ਕੇ ਇੱਕ ਵਧੀਆ ਅਤੇ ਪੋਜ਼ੀਟਿਵ ਮਾਹੌਲ ਰਹੇ। ਸੋ ਆਪ ਵੀਡੀਓ ਨੂੰ ਪੂਰਾ ਦੇਖਿਓ ਵੀ ਬਿਨਾਂ ਸਕਿਪ ਕੀਤੇ ਹੋਏ। ਤਾਂ ਚਲੋ ਫਿਰ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਹੈ, ਉਹ ਸਾਡੇ ਵਿਚਾਰਾਂ ਤੇ ਨਿਰਭਰ ਕਰਦੀ ਹੈ। ਸਾਡੇ ਵਿਚਾਰ ਇਸ ਗੱਲ ਤੇ ਨਿਰਭਰ ਕਰਦੇ ਹਨ ਕਿ ਅਸੀਂ ਕਿਸ ਤਰ੍ਹਾਂ ਦੇ ਵਾਤਾਵਰਨ ਵਿੱਚ ਰਹਿੰਦੇ ਹਾਂ। ਹੁਣ ਤੁਸੀਂ ਇੱਕ ਕੰਮ ਕਰਿਓ, ਹੁਣ ਤੋਂ ਹੀ ਅੱਜ, ਮਤਲਬ ਹੁਣ ਜੇ ਦੁਪਹਿਰ ਦੇ 3 ਵਜੇ ਆ ਤਾਂ ਕੱਲ੍ਹ ਸ਼ਾਮ ਤੱਕ ਕੁਛ ਨੈਗੇਟਿਵ ਵੀਡੀਓਜ਼ ਦੇਖੀ ਜਾਓ, ਜਿਹਦੇ ਵਿੱਚ ਕਿ ਰੋਣਾ ਧੋਣਾ ਹੋਵੇ ਜਾਂ ਮਤਲਬ ਕਿ ਕੁਛ ਵੀ ਪੋਜ਼ੀਟਿਵ ਚੰਗੀ ਗੱਲ ਨਾ ਹੋਵੇ, ਸਾਰਾ ਕੁਛ ਨੈਗੇਟਿਵ ਹੀ ਹੋਵੇ YouTube 'ਤੇ। ਫਿਰ ਉਸ ਤੋਂ ਬਾਅਦ ਤੁਸੀਂ ਤੀਸਰੇ ਦਿਨ ਪਾਉਂਗੇ ਕਿ ਤੁਹਾਡਾ ਵੀ ਮਾਹੌਲ, ਤੁਹਾਡਾ ਵੀ ਮਾਇੰਡ, ਤੁਹਾਡੀ ਸੋਚ ਬਿਲਕੁਲ ਉਸੇ ਤਰ੍ਹਾਂ ਦੀ ਹੋ ਗਈ ਹੈ ਜਿਸ ਤਰ੍ਹਾਂ ਦੀਆਂ ਤੁਸੀਂ ਵੀਡੀਓਜ਼ ਦੇਖ ਰਹੇ ਸੀ। ਅਤੇ ਦੂਸਰੇ ਪਾਸੇ ਫਿਰ ਕੀ ਕਰੋ, ਜਾਂ ਉੱਦਾਂ ਦੀਆਂ ਵੀਡੀਓਜ਼ ਦੇਖਣ ਲੱਗ ਪਓ ਜਿਵੇਂ ਕਿ ਥੋੜ੍ਹੀਆਂ ਪੋਜ਼ੀਟਿਵ, ਥੋੜ੍ਹੀਆਂ ਹਾਸੇ ਵਾਲੀਆਂ, ਥੋੜ੍ਹੀਆਂ ਇੰਸਪਾਇਰਿੰਗ, ਮੋਟੀਵੇਸ਼ਨਲ ਵੀਡੀਓ। ਤੁਸੀਂ ਇੱਕ ਦਿਨ ਤਾਂ ਕੀ ਹੋਊਗਾ, ਸ਼ਾਮ ਤੱਕ ਇਹ ਇੱਦਾਂ ਮਹਿਸੂਸ ਕਰੋਗੇ ਕਿ ਜਿੱਦਾਂ ਤੁਹਾਡੇ ਸਰੀਰ ਵਿੱਚ ਇੱਕ ਨਵੀਂ ਜਾਨ, ਇੱਕ ਨਵੀਂ ਐਨਰਜੀ ਆ ਗਈ ਹੁੰਦੀ ਹੈ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਦੀ ਸੰਗਤ ਵਿੱਚ ਅਸੀਂ ਰਹਿੰਦੇ ਹਾਂ, ਉੱਦਾਂ ਦੀ ਹੀ ਸਾਨੂੰ ਰੰਗਤ ਚੜ੍ਹਦੀ ਹੈ। ਸੋ ਅੱਜ ਕੱਲ੍ਹ ਸਾਨੂੰ ਆਪਣੇ ਬੱਚਿਆਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਮੋਬਾਇਲ ਹਰ ਵੇਲੇ ਬੱਚਿਆਂ ਦੇ ਹੱਥ ਵਿੱਚ ਰਹਿੰਦਾ ਹੈ। ਸੋ ਇਹ ਵੀਡੀਓ ਉਹਨਾਂ ਮਾਤਾ ਪਿਤਾ ਦੇ ਲਈ ਹਨ ਜੋ ਆਪਣੇ ਬੱਚਿਆਂ ਦੀ ਬਹੁਤ ਚਿੰਤਾ ਕਰਦੇ ਆ। ਮੋਬਾਇਲ ਬੱਚਿਆਂ ਨੂੰ ਦੇਣਾ ਵੀ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਸਟੱਡੀ ਜ਼ਿਆਦਾਤਰ ਫੋਨ 'ਤੇ ਹੀ ਹੁੰਦੀ ਹੈ। ਸੋ ਅਸੀਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਰਾਤ ਨੂੰ ਜਾਂ ਸਵੇਰ ਨੂੰ ਤੜਕਸਾਰ ਉੱਠ ਕੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ ਹੈ। ਉਸ ਤੋਂ ਬਾਅਦ ਇੱਕ ਸ਼ਬਦ ਦਾ ਜਾਪ ਕਰਨਾ ਹੈ, ਜੋ ਆਪ ਜੀ ਨੇ ਪਹਿਲਾਂ ਵੀ ਸੁਣਿਆ ਹੋਵੇਗਾ, ਜਿਸ ਉਹ ਸ਼ਬਦ ਕੁਛ ਇਸ ਪ੍ਰਕਾਰ ਹੈ: ਔਖੀ ਘੜੀ ਨਾ ਦੇਖਣ ਦੇਈ, ਆਪਣਾ ਵਿੱਤ ਸੰਭਾਲੇ, ਹੱਥ ਦੇ ਕਰ ਰੱਖ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਇਸ ਸ਼ਬਦ ਦਾ ਜਾਪ ਘੱਟੋ ਘੱਟ 5 ਮਿੰਟ ਜ਼ਰੂਰ ਕਰਨਾ ਹੈ, ਜਾਂ ਫਿਰ ਤੁਸੀਂ 11 ਵਾਰ ਜਾਂ 21 ਵਾਰ ਵੀ ਕਰ ਸਕਦੇ ਹੋ। ਇਸ ਸ਼ਬਦ ਦਾ ਜਾਪ ਕਰਨੇ ਵੇਲੇ ਤੁਸੀਂ ਇੱਕ ਸੁੱਚਾ ਜਲ ਦਾ ਗਲਾਸ ਆਪਣੇ ਕੋਲ ਰੱਖਣਾ ਹੈ। ਉਹਦੇ ਵਿੱਚ ਇੱਕ ਪਤਾਸਾ ਜਾਂ ਫਿਰ ਇੱਕ ਹਰੀ ਇਲਾਇਚੀ ਉਹ ਜ਼ਰੂਰ ਪਾਣੀ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਲਾਇਚੀ ਕਿਉਂ ਪਾਣੀ ਹੈ। ਇਲਾਇਚੀ ਦਾ ਵੀ ਸਿੱਖ ਧਰਮ ਵਿੱਚ ਇੱਕ ਖਾਸ ਮਹੱਤਵ ਹੈ। ਜਦੋਂ ਗੁਰੂ ਨਾਨਕ ਦੇਵ ਜੀ ਇੱਕ ਵਾਰ ਬੀਬੀ ਨਾਨਕੀ ਆਪਣੀ ਭੈਣ ਕੋਲ ਗਏ ਹੋਏ ਸਨ। ਗੁਰੂ ਨਾਨਕ ਦੇਵ ਜੀ ਦਾ ਉਸ ਸਮੇਂ ਵਿਆਹ ਹੋਇਆ ਹੋਇਆ ਸੀ। ਬੀਬੀ ਨਾਨਕੀ ਜੀ ਆਪਣੇ ਭਰਾ ਨੂੰ ਬਹੁਤ ਪਿਆਰ ਕਰਦੇ ਸਨ ਅਤੇ ਉਹ ਚਾਹੁੰਦੇ ਸਨ ਕਿ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਦਾ ਵੰਸ਼ ਅੱਗੇ ਵਧੇ। ਫਿਰ ਉਹਨਾਂ ਨੇ ਕਿਹਾ ਕਿ ਮੇਰੇ ਵੀਰ ਜੀ ਤਾਂ ਉਦਾਸੀਆਂ ਤੇ ਰਹਿੰਦੇ ਹਨ, ਤਾਂ ਵੰਸ਼ ਕਿੱਦਾਂ ਅੱਗੇ ਵਧੂਗਾ? ਫਿਰ ਉਹਨੇ ਗੁਰੂ ਨਾਨਕ ਦੇਵ ਜੀ ਨਾਲ ਗੱਲ ਕੀਤੀ ਅਤੇ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ ਕਿ ਆਪ ਜੀ ਕਿਰਪਾ ਕਰੋ, ਆਪਣਾ ਵੰਸ਼, ਆਪਣੇ ਪਿਤਾ ਜੀ ਦਾ ਵੰਸ਼ ਅੱਗੇ ਵਧੇ, ਕਿਉਂਕਿ ਬੀਬੀ ਨਾਨਕੀ ਜੀ ਦੀ ਵੀ ਕੋਈ ਔਲਾਦ ਨਹੀਂ ਸੀ। ਉਹ ਕਾਫੀ ਸਮੇਂ ਤੋਂ ਔਲਾਦ ਲਈ ਤਰਸ ਰਹੇ ਸਨ। ਫਿਰ ਗੁਰੂ ਨਾਨਕ ਦੇਵ ਜੀ, ਉਸ ਸਮੇਂ ਗੁਰੂ ਨਾਨਕ ਦੇਵ ਜੀ ਦੇ ਹੱਥ ਵਿੱਚ ਹਰੀਆਂ ਇਲਾਇਚੀਆਂ ਸਨ, ਤਾਂ ਗੁਰੂ ਜੀ ਨੇ ਬੀਬੀ ਨਾਨਕੀ ਜੀ ਨੂੰ ਹਰੀਆਂ ਇਲਾਇਚੀਆਂ ਦਾ ਪ੍ਰਸ਼ਾਦ ਦਿੱਤਾ ਤੇ ਕਿਹਾ ਕਿ ਅਸੀਂ ਕੌਣ ਹੁੰਦੇ ਹਾਂ ਕਿਰਪਾ ਕਰਨ ਵਾਲੇ? ਕਿਰਪਾ ਤਾਂ ਪਰਮਾਤਮਾ ਨੇ ਕਰਨੀ ਹੈ, ਝੋਲੀ ਤਾਂ ਪਰਮਾਤਮਾ ਨੇ ਭਰਨੀ ਹੈ। ਆਪ ਜੀ ਇਹ ਪ੍ਰਸ਼ਾਦ ਆਪਣੀ ਭਰਜਾਈ ਨੂੰ ਦਿਓ ਅਤੇ ਉਹਨਾਂ ਨੂੰ ਕਹੋ ਕਿ ਗੁਰੂ ਮਹਾਰਾਜ ਅੱਗੇ ਅਰਦਾਸ ਕਰਨ, ਉਸ ਪਰਮਾਤਮਾ ਅੱਗੇ ਅਰਦਾਸ ਕਰਨ, ਉਹਨਾਂ ਦੀ ਝੋਲੀ ਛੇਤੀ ਹੀ ਭਰ ਜਾਊਗੀ। ਸੋ ਉਦੋਂ ਤੋਂ ਆਪਣੇ ਧਰਮ ਵਿੱਚ ਵੀ ਇਲਾਇਚੀਆਂ ਦਾ ਪ੍ਰਸ਼ਾਦ ਬਹੁਤ ਮਸ਼ਹੂਰ ਹੈ ਅਤੇ ਕਈ ਧਾਰਮਿਕ ਸਥਾਨਾਂ ਤੇ ਅੱਜ ਵੀ ਇਲਾਇਚੀਆਂ ਨੂੰ ਪ੍ਰਸ਼ਾਦ ਦੇ ਵਜੋਂ ਵਰਤਿਆ ਜਾਂਦਾ ਹੈ। ਇਸ ਕਰਕੇ ਅਸੀਂ ਪਾਣੀ ਦੇ ਵਿੱਚ ਇੱਕ ਹਰੀ ਇਲਾਇਚੀ ਜ਼ਰੂਰ ਪਾਣੀ ਹੈ ਤਾਂ ਕਿ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਉਸ ਪਾਣੀ ਦੇ ਵਿੱਚ ਆ ਜਾਵੇ। ਤਾਂ ਫਿਰ ਜਦੋਂ ਅਸੀਂ ਇਹ ਬਾਣੀ ਦਾ ਜਾਪ ਕਰਨਾ ਹੈ, ਜੇ ਤੁਸੀਂ ਨਿਤਨੇਮ ਦਾ ਜਾਪ ਨਹੀਂ ਵੀ ਕਰ ਸਕਦੇ ਤਾਂ ਵੱਧ ਤੋਂ ਵੱਧ ਅੱਧਾ ਘੰਟਾ ਬਸ ਇਸੇ ਸ਼ਬਦ ਦਾ ਜਾਪ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਪਾਣੀ ਨੂੰ ਉੱਪਰੋਂ ਬਿਲਕੁਲ ਵੀ ਢੱਕਣਾ ਨਹੀਂ ਹੈਗਾ ਤੇ ਜਦੋਂ ਵੀ ਜਾਪ ਕਰਨਾ ਬਿਲਕੁਲ ਸੁੱਚਮ ਨਾਲ ਕਰਨਾ, ਕਿਉਂਕਿ ਆਪਣੇ ਧਰਮ ਵਿੱਚ ਸੁੱਚਮਤਾ ਦੀ ਬਹੁਤ ਮਹੱਤਤਾ ਹੈ। ਤਾਂ ਫਿਰ ਜਦੋਂ ਸਾਡਾ ਜਾਪ ਪੂਰਾ ਹੋ ਜਾਵੇ, ਉਸ ਦੇ ਵਿੱਚੋਂ ਤੁਸੀਂ ਅੱਧਾ ਪਾਣੀ ਆਪਣੇ ਬੱਚਿਆਂ ਨੂੰ ਪਿਲਾ ਦੇਣਾ ਹੈ ਅਤੇ ਜੋ ਬਾਕੀ ਅੱਧਾ ਪਾਣੀ ਬਚਣਾ ਹੈ ਉਸ ਦਾ ਪੂਰੇ ਘਰ ਵਿੱਚ ਛਿੱਟਾ ਦੇਣਾ ਹੈ। ਘਰ ਦੇ ਕੋਨੇ-ਕੋਨੇ ਵਿੱਚ ਉਸ ਪਾਣੀ ਦਾ ਛਿੱਟਾ ਦੇਣਾ ਹੈ। ਘੱਟ ਤੋਂ ਘੱਟ 21 ਦਿਨ ਇਹ ਕੰਮ ਜ਼ਰੂਰ ਕਰੋ, ਤੁਹਾਨੂੰ ਆਪਣੇ ਆਪ ਰਿਜ਼ਲਟ ਦਿਸਣ ਲੱਗ ਪਊਗਾ। ਸੋ ਇਹ ਕੋਈ ਵਹਿਮ ਭਰਮ ਵਾਲੀ ਗੱਲ ਨਹੀਂ ਹੈਗੀ। ਜਦੋਂ ਤੁਸੀਂ ਸੰਤਾਂ ਦੀਆਂ ਸਾਖੀਆਂ ਸੁਣਦੇ ਆ ਜਾਂ ਧਾਰਮਿਕ ਕਿਤਾਬਾਂ ਕੱਢਦੇ ਆ ਤਾਂ ਇਸ ਤਰ੍ਹਾਂ ਪੜ੍ਹਦੇ ਆ, ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਹੋਰ ਵੀ ਕੌਤਕ ਇਹਨਾਂ ਕਿਤਾਬਾਂ ਵਿੱਚ ਸਾਨੂੰ ਪੜ੍ਹਨ ਨੂੰ ਮਿਲਦੇ ਹਨ। ਮੈਨੂੰ ਵੀ ਧਾਰਮਿਕ ਕਿਤਾਬਾਂ ਪੜ੍ਹਨ ਦੀ ਆਦਤ ਹੈ ਤੇ ਮੈਂ ਸਿੱਖਾਂ ਦੀਆਂ, ਸੰਤਾਂ ਦੀਆਂ ਵੀਡੀਓਜ਼ ਵੀ ਬਹੁਤ ਦੇਖਦੀ ਹਾਂ। ਸੋ ਆਪਣੇ ਤਜਰਬੇ ਦੇ ਆਧਾਰ ਤੇ ਹੀ ਮੈਂ ਇਹ ਵੀਡੀਓ ਬਣਾ ਰਹੀ ਹਾਂ। ਮੈਂ ਇੱਦਾਂ ਦੇ ਛੋਟੇ ਛੋਟੇ ਤਜਰਬੇ ਆਪਣੇ ਘਰ ਪਰਿਵਾਰ ਤੇ ਕਰਦੀ ਰਹਿੰਦੀ ਹਾਂ ਤੇ ਉਹਨਾਂ ਦਾ ਰਿਜ਼ਲਟ ਵੀ ਸਾਨੂੰ ਦੇਖਣ ਨੂੰ ਮਿਲਦਾ ਹੈ। ਤੁਸੀਂ ਇਹ ਦੇਖੋਗੇ ਕਿ ਜੇ ਤੁਹਾਡਾ ਬੱਚਾ ਕਹਿਣੇ ਤੋਂ ਬਾਹਰ ਹੈ ਜਾਂ ਉਹਦਾ ਪੜ੍ਹਾਈ ਵਿੱਚ ਮਨ ਨਹੀਂ ਲੱਗ ਰਿਹਾ, ਤਾਂ ਹੌਲੀ ਹੌਲੀ ਉਹ ਆਪਣੇ ਆਪ ਹੀ ਸੈੱਟ ਹੁੰਦਾ ਜਾਊਗਾ। ਤੇ ਕੋਸ਼ਿਸ਼ ਕਰਿਆ ਕਰੋ ਕਿ ਇਹ ਜਾਪ ਉੱਚੀ ਬੋਲ ਕੇ ਕਰੋ ਤਾਂ ਕਿ ਤੁਹਾਡੀ ਆਵਾਜ਼ ਵੀ ਸਾਰੇ ਘਰ ਜਾਂ ਕਮਰੇ ਵਿੱਚ ਜਾਵੇ ਤੇ ਬੱਚਿਆਂ ਦੇ ਕੰਨਾਂ ਵਿੱਚ ਵੀ ਪਵੇ।
ਜੋ ਬੱਚੇ ਨੇ ਦੇਖਣਾ ਹੈ, ਉਹੀ ਬੱਚੇ ਨੇ ਸਿੱਖਣਾ ਹੈ। ਇੱਥੇ ਇੱਕ ਹੋਰ ਗੱਲ ਵੀ ਧਿਆਨ ਦੇਣੇ ਵਾਲੀ ਹੈ ਕਿ ਤੁਸੀਂ ਕਦੇ ਵੀ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਾ ਬੋਲੋ। ਮੰਨ ਲਓ ਕਿ ਬੱਚਿਆਂ ਦੇ ਨੰਬਰ ਘੱਟ ਆਏ, ਹਨਾ, ਠੀਕ ਆ, ਕੋਈ ਗੱਲ ਨਹੀਂ, ਬੱਚੇ ਨਹੀਂ ਪੜ੍ਹੇ, ਤਾਂ ਇਹ ਕਹਿਣ ਦੀ ਬਜਾਏ ਕਿ ਤੇਰੇ ਨੰਬਰ ਕਿਉਂ ਘੱਟ ਆਏ, ਤੂੰ ਤਾਂ ਨਿਕੰਮਾ ਹੀ ਆ, ਤੂੰ ਤਾਂ ਪੜ੍ਹਦਾ ਹੀ ਨਹੀਂ, ਤੂੰ ਤਾਂ ਇੱਦਾਂ, ਨੈਗੇਟਿਵ ਬੋਲਣ ਦੀ ਬਜਾਏ ਬੱਚੇ ਨੂੰ ਪੋਜ਼ੀਟਿਵ ਬੋਲੋ ਕਿ ਠੀਕ ਬੋਲਣ ਦੀ ਬਜਾਏ ਇਹ ਕਹੋ ਕਿ ਜੇ ਤੂੰ ਆਹ ਐਕਸ਼ਨ ਲਊਂਗਾ ਤਾਂ ਉਹਦਾ ਆਹ ਰਿਜ਼ਲਟ ਆਊਗਾ। ਮਤਲਬ ਕਿ ਬੱਚਿਆਂ ਨੂੰ ਪਹਿਲਾਂ ਹੀ ਉਹਦੇ ਰਿਜ਼ਲਟ ਲਈ ਰੈਡੀ ਰੱਖੋ। ਦੇਖੋ, ਬੱਚਿਆਂ ਨੂੰ ਕਿੱਦਾਂ ਦਾ ਬੱਚਿਆਂ ਨੇ ਬਣਨਾ, ਕਿੱਦਾਂ ਦਾ ਨਹੀਂ ਬਣਨਾ, ਇਹ ਪੂਰੀ ਤਰ੍ਹਾਂ ਵਾਤਾਵਰਨ 'ਤੇ ਡਿਪੈਂਡ ਕਰਦਾ। ਅਸੀਂ ਬੱਚਿਆਂ ਦੀ ਖਾਤਰ ਆਪਣੇ ਘਰ ਦਾ ਮਾਹੌਲ ਸਹੀ ਰੱਖ ਸਕਦੇ ਹਾਂ। ਬਾਕੀ ਜੋ ਕਰਨਾ ਹੁੰਦਾ ਪਰਮਾਤਮਾ ਨੇ ਕਰਨਾ ਹੁੰਦਾ, ਅਸੀਂ ਸਿਰਫ ਉਹਦਾ ਨਾਮ ਜਪ ਕਰ ਸਕਦੇ ਹਾਂ। ਘਰ ਵਿੱਚ ਬਾਣੀ ਲਗਾ ਕੇ ਰੱਖੋ। ਬਾਣੀ ਦੇ ਨਾਲ ਜੋ ਵੀ ਮਾੜੀਆਂ ਸ਼ਕਤੀਆਂ, ਜੋ ਵੀ ਜਾਦੂ ਟੂਣੇ ਕੀਤਾ ਕਰਾਇਆ, ਕੁਛ ਵੀ ਘਰ ਵਿੱਚ ਐਂਟਰ ਨਹੀਂ ਹੁੰਦਾ। ਘਰ ਨੂੰ ਇੱਕ ਬਾੜ ਲੱਗ ਜਾਂਦੀ ਹੈ। ਮੇਰੇ ਵੀਡੀਓ ਬਣਾਉਂਦੇ ਸਮੇਂ, ਮੈਂ ਦੁਪਹਿਰ ਨੂੰ ਵੀਡੀਓ ਬਣਾ ਰਹੀ ਹਾਂ, ਸ਼ਾਇਦ ਤੁਹਾਨੂੰ ਪਿੱਛੇ ਬੈਕਗਰਾਉਂਡ ਵਿੱਚ ਆਵਾਜ਼ਾਂ ਸੁਣ ਰਹੀਆਂ ਹੋਣਗੀਆਂ, ਉਹਦੇ ਲਈ ਸੌਰੀ। ਤੇ ਤੁਸੀਂ ਇਸ ਚੈਨਲ ਦੀਆਂ ਪਿਛਲੀਆਂ ਵੀਡੀਓ ਨੂੰ ਵੀ ਜ਼ਰੂਰ ਦੇਖਿਓ। ਬਸ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਸੀ ਕਿ ਅੰਮ੍ਰਿਤ ਦਾ, ਜੇ ਸਾਡੇ ਕੋਲ ਕਿਸੇ ਵੀ ਗੁਰੂ ਘਰ ਦਾ ਅੰਮ੍ਰਿਤ ਹੈ, ਸ਼ਹੀਦਾਂ ਦੇ ਸਥਾਨ ਦਾ ਅੰਮ੍ਰਿਤ ਹੈ, ਜਾਂ ਤੁਸੀਂ ਅੰਮ੍ਰਿਤਸਰ ਤੋਂ ਅੰਮ੍ਰਿਤ ਲੈ ਕੇ ਆਏ ਹੋ, ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਇਸ ਪਾਣੀ ਵਿੱਚ ਉਸ ਅੰਮ੍ਰਿਤ ਦੇ ਥੋੜ੍ਹੇ ਜਿਹੀਆਂ ਬੂੰਦਾਂ ਜਾਂ ਥੋੜ੍ਹਾ ਜਿਹਾ ਅੰਮ੍ਰਿਤ ਜ਼ਰੂਰ ਰਲਾ ਲਓ ਤੇ ਇਸ ਪਾਣੀ ਨੂੰ ਆਪਣੇ ਘਰ ਦੇ ਕੋਨੇ-ਕੋਨੇ ਵਿੱਚ ਛਿੜਕੋ। ਛਿੱਟਾ ਦਿੰਦੇ ਸਮੇਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਜਦੋਂ ਵੀ ਤੁਸੀਂ ਛਿੱਟਾ ਦੇਣਾ, ਉਹ ਸਾਰਾ ਪਾਣੀ ਘਰ ਤੋਂ ਬਾਹਰ ਨੂੰ ਡੋਲ੍ਹ ਦੇਣਾ, ਮੁੜ ਕੇ ਘਰ ਨੂੰ ਵਾਪਸ ਨਹੀਂ ਲਿਆਉਣਾ। ਤੇ ਫਿਰ ਜਿਹੜੀ ਤੁਸੀਂ ਇਲਾਇਚੀ ਪਾਈ ਹੋਵੇ ਉਸ ਦੇ ਵਿੱਚ, ਉਸ ਇਲਾਇਚੀ ਨੂੰ ਵੀ ਤੁਸੀਂ ਖਾ ਲੈਣਾ, ਕਿਤੇ ਵੀ ਸਿੱਟਣਾ ਨਹੀਂ। ਜਾਂ ਤੁਸੀਂ ਉਸਦੀ ਚਾਹ ਬਣਾ ਕੇ ਵੀ ਜਾਂ ਦੁੱਧ ਵਿੱਚ ਉਬਾਲ ਕੇ ਵੀ ਉਹਨੂੰ ਪੀ ਸਕਦੇ ਆ। ਜਦੋਂ ਅਸੀਂ ਦੁੱਧ ਚਾਹ ਵਿੱਚ ਉਬਾਲਦੇ ਹਾਂ ਤਾਂ ਵੀ ਉਸ ਇਲਾਇਚੀ ਨੂੰ ਸਿੱਟਣਾ ਨਹੀਂ, ਉਸਨੂੰ ਇੱਕ ਪ੍ਰਸ਼ਾਦ ਸਮਝ ਕੇ ਪ੍ਰਸ਼ਾਦ ਦੇ ਤੌਰ 'ਤੇ ਖਾਣਾ ਹੈ ਜੀ। ਤੇ ਬਾਕੀ ਸਾਡੇ ਚੈਨਲ ਤੇ ਉੱਪਰ ਤੁਹਾਨੂੰ ਕੁਕਿੰਗ ਰਿਲੇਟਡ ਵੀਡੀਓਜ਼ ਜਾਂ ਛੋਟਾ ਮੋਟਾ ਵਲੌਗ ਜੋ ਵੀ ਸਾਡੀ ਡੇਲੀ ਲਾਈਫ ਵਿੱਚ ਹੁੰਦਾ ਹੈ, ਤਾਂ ਇਸ ਦੇ ਰਿਗਾਰਡਿੰਗ ਤੁਹਾਨੂੰ ਆਪਣਾ ਸਿੱਖ ਇਤਿਹਾਸ ਨਾਲ ਵੀਡੀਓਜ਼, ਸਿੱਖ ਇਤਿਹਾਸ ਨਾਲ ਲਾਈਵ 10,000 jaap ਤੇ ਸੁਖਮਨੀ ਸਾਹਿਬ ਜੀ ਦੇ ਅਰਥ, ਅੱਗੇ ਜੋ ਵੀਡੀਓਜ਼ ਆਉਗੀਆਂ ਉਹਦੇ ਵਿੱਚ ਅਸੀਂ ਬਾਣੀ ਦੇ ਅਰਥ ਕਰਾਂਗੇ। ਜਿੰਨੀ ਕੁ ਵੀ ਮੈਨੂੰ ਨੌਲੇਜ ਹੈ ਜਾਂ ਜਿੰਨਾ ਕੁ ਵੀ ਮੈਂ ਕਿਤਾਬਾਂ ਤੋਂ ਪੜ੍ਹਿਆ ਹੈ ਜਾਂ ਜੋ ਵੀ ਸੰਤਾਂ ਤੋਂ ਸੁਣਿਆ ਹੈ, ਜਿੰਨਾ ਕੁ ਵੀ ਮੈਂ ਕਰਦੀ ਹਾਂ, ਉਹ ਸਾਰਾ ਕੁਝ ਤੁਹਾਡੇ ਨਾਲ ਇਸ ਵੀਡੀਓ ਨਾਲ ਮੈਂ ਸ਼ੇਅਰ ਕਰੂੰਗੀ। ਸੋ ਪਲੀਜ਼ ਆਪ ਜੀ ਨੇ ਇਹਨਾਂ ਵੀਡੀਓਜ਼ ਨੂੰ ਜ਼ਰੂਰ ਦੇਖਣਾ। ਇੱਕ ਮੈਂ ਬਾਬਾ ਦੀਪ ਸਿੰਘ ਮਹਾਰਾਜ ਜੀ ਦੀ ਵੀਡੀਓ ਆਪਣੀ ਹੱਡ ਬੀਤੀ ਸ਼ੇਅਰ ਕੀਤੀ ਹੈ, ਸੋ ਆਪ ਚੈਨਲ ਤੇ ਜਾਓ, ਉਹ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਫਿਰ ਆਪਾਂ ਅਗਲੀ ਵੀਡੀਓ ਨਾਲ ਮਿਲਦੇ ਹਾਂ। Thank you for watching.